ਬਾਈ ਆਹ ਬਾਈ ਦੇ ਚੰਗੇ ਕਾਰਜ ਨੂੰ ਸੌ ਚੋਂ ਕਿੰਨੇ ਨੰਬਰ ਦਿਓਗੇ, ਕਮੈਂਟ ਕਰਕੇ ਜਰੂਰ ਦੱਸਿਓ। ਪਿੰਡਾ ਉਪਲੀ, ਜ਼ਿਲ੍ਹਾ ਸੰਗਰੂਰ ਆ। ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਪਿੰਡ ਵਾਲੇ ਉਹ ਅਮੀਰਾਂ ਨੂੰ ਵੀ ਭੇਜ ਦਿਓ ਜਿਨ੍ਹਾਂ ਨੇ ਦੱਬੀਆਂ ਤਾਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਨੇ, ਸੜਕਾਂ ਵੱਢੀਆਂ ਹੁੰਦੀਆਂ ਨੇ, ਖਾਲ ਵੱਢੇ ਹੁੰਦੇ ਆ, ਪਰ ਟਰੈਕਟਰਾਂ ਦੇ ਬੰਪਰਾਂ ਤੇ ਲਿਖਾਇਆ ਹੁੰਦਾ ਜੱਦੀ ਸਰਦਾਰ। ਆਹ ਬਾਈ ਦੇਖੋ, ਪਿੰਡ ਉਪਲੀ 'ਚ ਕੋਈ ਪੰਚਾਇਤੀ ਜਗ੍ਹਾ ਨਹੀਂ ਸੀ ਜਿਹਦੇ 'ਚ ਗਰਾਊਂਡ ਬਣ ਜਾਂਦਾ। ਤਿੰਨ ਕਿੱਲੇ ਮੌਜੂਦਾ ਮੈਂਬਰ ਆ, ਬਾਈ ਕਹਿੰਦਾ ਮੈਂ ਆਪਦੇ ਕੋਲੋਂ ਸੱਟ ਤੇ। ਬਾਈ ਪਿੰਡ ਵਾਲੇ ਆ ਕੇ ਫ੍ਰੀ ਖੇਡ ਸਕਦੇ ਆ?
ਹਾਂਜੀ, ਹਾਂਜੀ।
ਜੇ ਕਿਸੇ ਨੇ ਬਾਹਰ ਲੈਣੇ ਕ੍ਰਿਕਟ?
ਬਾਹਰਲਿਆਂ ਵਾਸਤੇ ਵੀ ਆਪਾਂ ਖਰਚੇ ਹੀ ਰੱਖਿਆ ਬਿਲਕੁਲ।
ਸਰਪੰਚ ਸਾਹਿਬ, ਤੁਹਾਨੂੰ ਇਹ ਉਪਰਾਲਾ ਕਿਵੇਂ ਲੱਗਿਆ?
ਬਹੁਤ ਵਧੀਆ ਉਪਰਾਲਾ ਜੀ, ਵੱਡਾ ਦਿਲ ਆ ਬਾਈ ਦਾ।
ਕਿਵੇਂ ਸੋਚਿਆ ਵੀ ਇਹ ਚੀਜ਼ ਕਰੀਏ ਪਿੰਡ 'ਚ?
ਇਹ ਸਾਡੇ ਪਿੰਡ 'ਚ ਨਾ ਪੰਚਾਇਤੀ ਜ਼ਮੀਨ ਆ ਜਿਹੜੀ ਪਿੰਡ ਤੋਂ ਕਾਫੀ ਦੂਰ ਆ, ਪਿੰਡ 'ਚ ਜਗ੍ਹਾ ਹੈ ਨਹੀਂ ਗੀ।
ਹਾਂ। ਆਹੋ, ਏਡੀ ਦੂਰ ਖਿਡਾਰੀ ਨਹੀਂ ਖੇਡਣ ਜਾ ਸਕਦੇ, ਪਿੰਡ ਦੇ ਲਵੇ ਕਰਤਾ।
ਹਾਂ, ਨਹੀਂ ਜਾਂਦੇ, ਹਾਂ। ਬਾਈ ਦਾ ਵਧੀਆ ਉਪਰਾਲਾ, ਸਾਡਾ ਪੂਰਾ ਸਹਿਯੋਗ ਆ ਬਾਈ ਨਾਲ।
ਸੌ ਚੋਂ ਕਿੰਨੇ ਨੰਬਰ ਦੇਵੋਗੇ?
ਸੌ ਚੋਂ ਸੌ ਹੀ ਨੇ ਜੀ।
ਜੇ ਕਿਸੇ ਵੀ ਕ੍ਰਿਕਟ ਪ੍ਰੇਮੀ ਨੇ ਕ੍ਰਿਕਟ ਖੇਡਣ ਆਉਣਾ, ਸੰਗਰੂਰ ਦੀਆਂ ਜੜ੍ਹਾਂ ਦੇ ਵਿੱਚ ਪਿੰਡ ਉਪਲੀਆ, ਆਹ ਦੇਖੋ ਤਿੰਨ ਕਿੱਲਿਆਂ ਦੇ ਵਿੱਚ ਗਰਾਊਂਡ ਬਣਿਆ ਹੋਇਆ ਹੈਗਾ, ਫਿਲਟਰ ਵਾਲੇ ਪਾਣੀ ਦਾ ਸਾਹਮਣੇ ਪ੍ਰਬੰਧ ਹੈਗਾ, ਵਾਸ਼ਰੂਮ ਬਣੇ ਨੇ ਤੇ ਕੰਟੀਨ ਆ, ਕੰਟੀਨ ਦੇ ਵਿੱਚ ਬਰਗਰ, ਸੈਂਡਵਿਚ, ਚਾਹ, ਕੋਲਡ ਡਰਿੰਕ, ਤੁਹਾਨੂੰ ਸਾਰਾ ਕੁਝ ਮਿਲੂਗਾ। ਹੁਣ ਵੀਡੀਓ ਸ਼ੇਅਰ ਕਰਕੇ ਆਪਣੇ ਕ੍ਰਿਕਟ ਵਾਲੇ ਪ੍ਰੇਮੀਆਂ ਤੱਕ ਜ਼ਰੂਰ ਪਹੁੰਚਾ ਦਿਓ, ਨਾਲੇ ਪੰਚਾਇਤੀ ਜ਼ਮੀਨਾਂ ਖਾਣੇ ਫੋਕੇ ਦੇ ਅਮੀਰਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ, ਤੇ ਤਾਂ ਕਿ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਵੇ, ਉਹ ਪੰਚਾਇਤੀ ਜ਼ਮੀਨਾਂ ਛੱਡ ਦੇਣ।